ਨਬੀ ਨੇ ਕਿਹਾ, ਅਤੇ ਅੱਜ ਰਾਤ ਮੈਂ ਨਿਸ਼ਚਾ ਕਰਦਾ ਹਾਂ ਕਿ ਹਰੇਕ ਆਦਮੀ ਅਤੇ ਔਰਤ, ਮੁੰਡਾ ਤੇ ਕੁੜੀ, ਜੋ ਵੀ ਪਰਮੇਸ਼ਰ ਦੇ ਨਿਸ਼ਚਾ ਦੇ ਆਤਮਾ ਤੋਂ ਜੰਮਿਆ ਹੈ, ਉਹ ਪ੍ਰਭੂ ਲਈ ਇੱਕ ਨਜ਼ੀਰ ਹੈ। ਕੱਲਾ ਸੈਮਸਨ ਨਹੀਂ, ਹਰ ਜਿਹੜਾ ਉਹਦੇ ਆਤਮਾ ਤੋਂ ਜੰਮਿਆ ਉਹ ਨਜ਼ੀਰ ਹੈ। ਕੀ ਮੈਂ ਇੱਥੇ ਨਜ਼ੀਰ ਦੇਖ ਸਕਦਾ? ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ, ਕਿਉਂਕਿ ਉਹਨਾਂ ਆਪਣੇ ਆਪ ਨੂੰ ਸੰਸਾਰ ਦੀਆਂ ਅਭਿਲਾਸ਼ਾਂ, ਵਸਤਾਂ ਤੋਂ, ਵਸਤਾਂ ਤੇ ਜੋ ਕੁਝ ਵੀ ਉਸ ਵਿੱਚ ਹੈ ਨਾਲੋਂ ਆਪਣੇ ਆਪ ਨੂੰ ਵੱਖਰਾ ਕਰ ਲਿਆ। ਮੇਰੇ ਭੈਣ ਭਰਾਵੋ, ਬ੍ਰਾਨਮ ਨੇ ਕਿਹਾ ਇੱਕ ਏਦਾਂ ਦਾ ਸਮਾਂ ਆਉਣਾ ਹੈ ਜਦੋਂ ਪੂਰੀ ਦੁਨੀਆ ਦੇ ਸਾਹਮਣੇ ਲਾੜੀ ਦਾ ਛੋਟਾ ਝੁੰਡ ਹੋਏਗਾ। ਪੂਰੀ ਦੁਨੀਆ ਇੱਕ ਪਾਸੇ ਹੋਏਗੀ ਔਰ ਇੱਕ ਛੋਟਾ ਜਿਹਾ ਝੁੰਡ ਇੱਕ ਪਾਸੇ ਹੋਏਗਾ। ਇਹ ਨਜ਼ੀਰਾਂ ਦਾ ਝੁੰਡ ਹੋਏਗਾ, ਵੱਖਰਾ ਕੀਤਾ ਹੋਇਆ। ਇਸ ਲਈ ਤੁਸੀਂ ਵੱਖ ਕੁਛ ਕਰੋਗੇ, ਵੱਖ ਜੀਓਗੇ, ਤਾਂ ਹੀ ਤੁਸੀਂ ਵੱਖਰੇ ਖੜੇ ਕਰ ਦਿੱਤੇ ਜਾਓਗੇ। ਕੀ ਆਪਾਂ ਕਹਿ ਸਕਦੇ ਹਾਂ ਕਿ ਉਤਪਤੀ ਇੱਕ ਦੀ ਚਾਰ ਹਜੇ ਵੀ ਕੰਟੀਨਿਊ ਹੈ, ਉਹ ਕਦੇ ਖਤਮ ਨਹੀਂ ਹੋਈ? ਔਰ ਪ੍ਰਭੂ ਕਰੇ ਕਿ ਅੱਜ ਦੇ ਪ੍ਰਚਾਰ ਨਾਲ ਇਹ ਹੋਰ ਵੀ ਇਹਦਾ ਮੈਨੀਫੈਸਟੇਸ਼ਨ ਹੋ ਜਾਏ। ਆਮੇਨ, ਹਾਲੇਲੂਇਆ। ਪ੍ਰਭੂ ਨੇ ਕਿਹਾ ਪੌਲੁਸ ਪ੍ਰਭੂ ਲਈ ਇੱਕ ਨਜ਼ੀਰ ਸੀ। ਉਹ ਜਿਉਂਦੇ ਪਰਮੇਸ਼ਰ ਦੇ ਵਚਨ ਲਈ ਆਪਣੀ ਪੁਰਾਣੀ ਕਲੀਸਿਆ ਨਾਲੋਂ ਵੱਖਰਾ ਕੀਤਾ ਗਿਆ। ਪੌਲੁਸ। ਹਾਰੂਨ ਪ੍ਰਭੂ ਲਈ ਇੱਕ ਨਜ਼ੀਰ ਸੀ, ਉਹ ਪ੍ਰਧਾਨ ਜਾਜਕ ਹੋਣ ਲਈ ਆਪਣੇ ਭਰਾਵਾਂ ਤੋਂ ਵੱਖਰਾ ਕੀਤਾ ਗਿਆ। ਯੂਸਫ ਇੱਕ ਨਜ਼ੀਰ ਹੀ, ਉਹ ਵੱਖਰਾ ਕੀਤਾ ਗਿਆ। ਸਦਰਕ, ਮੇਸ਼ਕ, ਅਬੇਦਨਗੋ ਨਜ਼ੀਰ ਸੀ, ਉਹਨਾਂ ਨੂੰ ਵੱਖ ਕੀਤਾ ਗਿਆ। ਦਾਨੀਏਲ ਇੱਕ ਨਜ਼ੀਰ ਸੀ, ਉਹਨੂੰ ਵੱਖ ਕੀਤਾ ਗਿਆ। ਲਾੜੀ ਇੱਕ ਨਜ਼ੀਰ ਉਹਨੇ ਕਿਹਾ ਹੋਏਗੀ, ਇਹਨੂੰ ਵੱਖ ਕੀਤਾ ਜਾਏਗਾ। ਆਓ ਅੱਗੇ ਵਧੀਏ। ਮੱਤੀ ਦੀ ਇੰਜੀਲ ਦਸ ਅਧਿਆਇ। ਪ੍ਰਭੂ ਕਿੰਨਾ ਕੁ ਵੱਖ ਕਰ ਸਕਦਾ ਹੈ ਕਿਸੇ ਨੂੰ? ਕਿੰਨਾ ਕੁ ਵੱਖ ਕਰ ਸਕਦਾ? ਕੀ ਉਹਦੀ ਲਿਮਟ ਦੇਖਣਾ ਚਾਹੁੰਦੇ ਹੋ, ਪ੍ਰਭੂ ਕਿੰਨਾ ਕੁ ਹੱਦ ਤੱਕ ਵੱਖ ਕਰਦਾ ਹੈ? ਆਓ ਉਸ ਲਿਮਟ ਨੂੰ ਦੇਖੀਏ। ਮੱਤੀ ਦੀ ਇੰਜੀਲ ਦਸ ਅਧਿਆਇ ਚੌਂਤੀ ਤੋਂ ਉਨਤਾਲੀ। The book of Matthew chapter ten verse thirty-four to thirty-nine. ਮਿਲ ਗਿਆ? ਇੱਥੇ ਲਿਖਿਆ, ਇਹ ਨਾ ਸਮਝੋ ਭਈ ਮੈਂ ਧਰਤੀ ਉੱਤੇ ਮੇਲ ਕਰਾਉਣ ਆਇਆ ਹਾਂ। ਕੀ ਸੁਣਿਆ? ਇਹ ਉਹਨਾਂ ਲਈ ਹੈ ਜਿਹੜੇ ਕਹਿੰਦੇ ਮੰਮੀ ਨਾ ਰੁੱਸ ਜੇ, ਮੇਲ ਕਰਾਉਣ ਨਹੀਂ ਸਗੋਂ ਤਲਵਾਰ ਚਲਾਉਣ ਆਇਆ ਹਾਂ। ਕਿਉਂ ਜੋ ਮੈਂ ਮਨੁੱਖ ਨੂੰ ਉਹਦੇ ਪਿਓ ਤੋਂ ਅਤੇ ਧੀ ਨੂੰ ਉਹਦੀ ਮਾਂ ਤੋਂ ਅਤੇ ਨੂੰਹ ਨੂੰ ਉਹਦੀ ਸੱਸ ਤੋਂ ਅੱਡ ਕਰਨ ਆਇਆ ਹਾਂ।
ਅਤੇ ਮਨੁੱਖ ਦੇ ਵੈਰੀ ਉਹਦੇ ਘਰ ਦੇ ਹੀ ਹੋਣਗੇ। ਜੋ ਕੋਈ ਪਿਓ ਜਾਂ ਮਾਂ ਨੂੰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ, ਮੇਰੇ ਯੋਗ ਨਹੀਂ, ਅਤੇ ਜੋ ਕੋਈ ਪੁੱਤਰ ਜਾਂ ਧੀ ਨੂੰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ, ਮੇਰੇ ਯੋਗ ਨਹੀਂ, ਅਤੇ ਜੋ ਕੋਈ ਆਪਣੀ ਸਲੀਬ ਚੁੱਕ ਕੇ ਮੇਰੇ ਮਗਰ ਨਾ ਤੁਰੇ, ਮੇਰੇ ਯੋਗ ਨਹੀਂ। ਜਿਸ ਕਿਸੇ ਨੇ ਆਪਣੀ ਜਾਨ ਲੱਭ ਲਈ, ਉਹ ਉਸ ਨੂੰ ਗਵਾਏਗਾ, ਅਤੇ ਜਿਸ ਕਿਸੇ ਨੇ ਮੇਰੇ ਲਈ ਆਪਣੀ ਜਾਨ ਗਵਾਈ, ਉਹ ਉਸ ਨੂੰ ਲੱਭ ਲਵੇਗਾ। ਕਿੰਨਾ ਕੁ ਵੱਖ ਕਰਦਾ ਆ ਆ ਪੁੱਤਰ ਨੂੰ ਬਾਪ ਤੋਂ, ਮਾਂ ਨੂੰ ਧੀ ਤੋਂ, ਨੂੰਹ ਨੂੰ ਸੱਸ ਤੋਂ। ਉਹ ਕਰਦਾ ਕਿ ਇਹਨਾਂ ਆਇਤਾਂ ਤੋਂ ਲੱਭ ਨਹੀਂ ਰਿਹਾ ਕਿਸੇ ਨੂੰ ਵੀ। ਨਬੀ ਨੇ ਕਿਹਾ, ਜੋ ਵੀ ਚੀਜ਼ ਪਰਮੇਸ਼ਰ ਦੇ ਵਚਨ ਤੋਂ ਪਹਿਲਾਂ ਤੁਹਾਡੇ ਅੱਗੇ ਆ, ਖੁਦਾ ਇਹ ਤੋਂ ਤੁਹਾਨੂੰ ਵੱਖ ਕਰੇਗਾ। ਹਰ ਕੋਈ ਸ਼ਖਸ ਵੀ ਕਿਉਂ ਨਾ ਹੋਏ, ਜੇ ਨਜ਼ੀਰ ਆ ਤਾਂ ਫਿਰ ਹੈ। ਇਹ ਸਾਰੀਆਂ ਹੀ ਗੱਲਾਂ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੀਆਂ ਜੋ ਪੂਰੀ ਤਰ੍ਹਾਂ ਨਾਲ ਸੰਸਾਰ ਦੀਆਂ ਵਸਤਾਂ ਨਾਲੋਂ ਅਲੱਗ ਹੋ ਗਏ ਹਨ, ਤਾਂ ਕਿ ਉਹਨਾਂ ਕੋਲ ਪਰਮੇਸ਼ਰ ਦੀਆਂ ਵਸਤਾਂ ਹੋਣ। ਉਹ ਵਚਨ ਦੀ ਪਾਲਣਾ ਕਰਨਗੇ ਅਤੇ ਆਪਣੇ ਆਪ ਨੂੰ ਸੰਸਾਰ ਦੀਆਂ ਵਸਤਾਂ ਨਾਲੋਂ ਵੱਖਰਾ ਕਰਨਗੇ, ਕਿਉਂਕਿ ਵਚਨ ਹੀ ਉਹਨਾਂ ਨੂੰ ਵੱਖਰੇ ਕਰਦਾ ਹੈ। ਆਮੇਨ। ਮੈਂ ਕਿਹਾ, ਮੈਂ ਜਾਣਦਾ ਹਾਂ ਉਹਨਾਂ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਜੇਕਰ ਸਾਡੀਆਂ ਆਲੋਚਨਾਵਾਂ ਜਾਂ ਵਿਰੋਧਤਾ ਨਹੀਂ ਹੁੰਦੀ ਤਾਂ ਇਸ ਦਾ ਮਤਲਬ ਇਹ ਹੈ ਕਿ ਕੁਝ ਨਾ ਕੁਝ ਗੜਬੜ ਹੈ। ਕਿਉਂਕਿ ਅਗਰ ਅਸੀਂ ਵੀ ਉਹਨਾਂ ਵਰਗੇ ਹੀ ਦਿਖੀਏ ਫਿਰ ਗੜਬੜ ਹੈ। ਆਪਣੀ ਪ੍ਰੋਬਲਮ ਇਹ ਆ ਕਿ ਅਸੀਂ ਕਹਿੰਦੇ ਆ ਕਿ ਪ੍ਰਭੂ, ਵੱਖ ਹੋਣ ਚ ਬਹੁਤ ਪੀੜ ਹੁੰਦੀ ਹੈ, ਬਹੁਤ ਦਰਦ ਹੈ, ਕਿਉਂਕਿ ਸੈਪਰੇਸ਼ਨ ਕਦੇ ਵੀ ਈਜ਼ੀ ਨਹੀਂ ਹੁੰਦੀ। ਮੈਂ ਪਿਛਲੇ ਹਫਤੇ ਵੀ ਗੱਲ ਕਰ ਰਿਹਾ ਸੀਗਾ, ਸੈਪਰੇਸ਼ਨ ਕਦੇ ਵੀ ਸੌਖੀ ਨਹੀਂ ਹੁੰਦੀ ਹੈ, ਦਰਦਨਾਕ ਹੁੰਦੀ ਹੈ, ਪਰ ਜ਼ਰੂਰੀ ਹੁੰਦੀ ਹੈ। ਅਸੀਂ ਕਹਿੰਦੇ ਕਿ ਸੋਨਾ ਕਿੰਨਾ ਕੀਮਤੀ ਹੈ, ਰਾਤ ਸੌਣ ਨਹੀਂ ਦਿੰਦਾ, ਕਿੰਨਾ ਕੀਮਤੀ ਹੈ, ਪਰ ਉਦੋਂ ਜਾ ਕੇ ਅਸਲੀ ਆਪਣੀ ਇਹਦੀ ਵੈਲਿਊ ਬਣਦੀ ਹੈ ਜਦੋਂ ਇਹ ਉਹਨਾਂ ਪਦਾਰਥਾਂ ਚੋਂ ਵੱਖ ਹੋ ਜਾਂਦਾ ਹੈ। ਜਿਸ ਵੀ ਖਦਾਨਾਂ ਚੋਂ ਆਉਂਦਾ ਜਾਂ ਜਿਸ ਵੀ ਮਟੀਰੀਅਲ ਚੋਂ ਨਿਕਲਦਾ ਹੈ, ਇਹਦੀ ਉਦੋਂ ਹੀ ਵੈਲਿਊ ਆ ਜਦੋਂ ਇਹ ਪੂਰੀ ਤਰ੍ਹਾਂ ਉਹਨਾਂ ਤੋਂ ਵੱਖ ਹੋ ਜਾਂਦਾ ਹੈ। ਭਾਵੇਂ ਇਹ ਸੋਨਾ ਹੀ ਹੈ, ਪਰ ਇਹ ਤਦ ਤੱਕ ਓਨਾ ਵੈਲਿਊਏਬਲ ਨਹੀਂ ਜਦ ਤੱਕ ਇਹ ਉਹਨਾਂ ਪਦਾਰਥਾਂ ਤੋਂ ਵੱਖ ਨਹੀਂ ਹੋ ਜਾਂਦਾ। ਹੁਣ ਜਦੋਂ ਇਹ ਧਰਤੀ, ਪਰਮੇਸ਼ਰ ਇਸ ਧਰਤੀ ਦਾ ਉਪਯੋਗ ਕਰਨ ਵਾਲਾ ਸੀ, ਤਾਂ ਇਹ ਧਰਤੀ ਪੂਰੀ ਤਰ੍ਹਾਂ ਨਾਲ ਹਨੇਰੇ ਵਿੱਚ ਸੀ। ਤਦ ਪਰਮੇਸ਼ਰ ਦਾ ਆਤਮਾ ਬੋਲ ਉੱਠਿਆ ਅਤੇ ਆਖਿਆ, ਚਾਨਣ ਹੋ ਜਾਏ, ਅਤੇ ਉਸਨੇ ਚਾਨਣ ਨੂੰ ਹਨੇਰੇ ਨਾਲੋਂ ਵੱਖਰਾ ਕੀਤਾ। ਅਤੇ ਪਰਮੇਸ਼ਰ ਉਸ ਸਮੇਂ ਤੋਂ ਹੀ ਚਾਨਣ ਨੂੰ ਹਨੇਰੇ ਤੋਂ ਵੱਖਰਾ ਕਰਦਾ ਆ ਰਿਹਾ ਹੈ। ਉਸ ਸਮੇਂ ਤੋਂ ਹੀ, ਉਹ ਕਦੇ ਰੁਕਿਆ ਨਹੀਂ। ਅੱਜ ਵੀ ਉਹ ਵੱਖਰਾ ਹੀ ਕਰਦਾ ਆ ਰਿਹਾ, ਉਹ ਕਦੇ ਰੁਕਿਆ ਹੀ ਨਹੀਂ।
ਅਤੇ ਆਦਿ ਵਿੱਚ ਪਰਮੇਸ਼ਰ ਨੇ ਦੇ ਵਚਨ ਨੇ ਪਾਣੀਆਂ ਨੂੰ ਵੀ ਧਰਤੀ ਤੋਂ ਵੱਖਰਾ ਕੀਤਾ। ਓ ਮਾਈ ਗॉड, ਕੱਲਾ ਚਾਨਣ ਹਨੇਰੇ ਤੋਂ ਵੱਖ ਨਹੀਂ ਹੋਇਆ। ਉਸ ਧਰਤੀ ਤੇ ਜਿਹੜੇ ਪੂਰਾ ਹੀ ਪਾਣੀ ਸੀਗਾ, ਉਹਨੇ ਪਾਣੀ ਵੱਖ ਕੀਤਾ ਤੇ ਖੁਸ਼ਕ ਧਰਤੀ ਵੱਖਰੀ ਕੀਤੀ। ਕਰਦਾ ਹੀ ਆਇਆ। ਪਰਮੇਸ਼ਰ ਬੋਲਿਆ ਤੇ ਪਾਣੀ ਧਰਤੀ ਨਾਲੋਂ ਵੱਖਰੇ ਹੋ ਗਏ। ਇਸ ਲਈ ਉਹਦਾ ਅਜਿਹਾ ਕਰਨ ਲਈ ਕੋਈ ਕਾਰਨ ਸੀ। ਇਹ ਮੈਂ ਕਹਿਣਾ ਚਾਹੁੰਦਾ ਹਾਂ, ਅਸਲ 'ਚ ਕੋਈ ਵਜ੍ਹਾ ਹੁੰਦੀ ਹੈ ਖੁਦਾ ਵੱਖ ਕਰਦਾ ਹੈ। ਪਰਮੇਸ਼ਰ ਕਦੇ ਵੀ ਕੋਈ ਵਚਨ ਨਹੀਂ ਬੋਲਦਾ ਜਦੋਂ ਤੱਕ ਕਿ ਉਸ ਵਚਨ ਨੂੰ ਬੋਲਣ ਲਈ ਉਸ ਦਾ ਕੋਈ ਕਾਰਨ ਨਾ ਹੋਏ। ਮੇਰੇ ਵੱਲ ਦੇਖੋ ਸਭ, ਆਮੇਨ। ਪਰਮੇਸ਼ਰ ਕਦੇ ਵੀ ਕੋਈ ਵਚਨ ਨਹੀਂ ਬੋਲਦਾ ਜਦੋਂ ਤੱਕ ਉਸ ਵਚਨ ਨੂੰ ਬੋਲਣ ਲਈ ਉਸ ਦਾ ਕੋਈ ਕਾਰਨ ਨਾ ਹੋਏ। ਉਹ ਮੇਰੇ ਅਤੇ ਤੁਹਾਡੇ ਵਰਗਾ ਨਹੀਂ ਹੈ, ਜਿਵੇਂ ਕਿ ਅਸੀਂ, ਖਾਸ ਕਰਕੇ ਮੈਂ, ਜੋ ਕਿ ਅਸੀਂ ਬਹੁਤ ਸਾਰੀਆਂ ਵਿਅਰਥ ਗੱਲਾਂ ਕਰਦੇ ਹਾਂ। ਪਰਮੇਸ਼ਰ ਹਰੇਕ ਵਚਨ ਨੂੰ ਕਿਸੇ ਅਰਥ ਨਾਲ ਹੀ ਬੋਲਦਾ ਹੈ, ਉਹ ਵਿਅਰਥ ਨਹੀਂ ਗੱਲਾਂ ਕਰਦਾ। ਅਤੇ ਕੁਝ ਹੈ ਜਿਸ ਨੂੰ ਉਹ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਉਹ ਆਪਣੇ ਵਚਨ ਰਾਹੀਂ ਉਸ ਉਦੇਸ਼ ਨੂੰ ਪੂਰਾ ਕਰੇਗਾ ਅਤੇ ਜੋ ਉਸਨੇ ਆਖਿਆ ਹੈ ਕਿ ਉਹ ਕਰੇਗਾ, ਉਹ ਪੂਰੀ ਤਰ੍ਹਾਂ ਨਾਲ ਹੀ ਉਸ ਨੂੰ ਉਸ ਗੱਲ ਨੂੰ ਪੂਰਾ ਕਰੇਗਾ। ਆਮੇਨ। ਹੁਣ ਜੇਕਰ ਪਰਮੇਸ਼ਰ ਨੇ ਆਖਿਆ ਸੀ ਚਾਨਣ ਹੋ ਜਾਏ ਅਤੇ ਕੋਈ ਚਾਨਣ ਨਾ ਹੁੰਦਾ, ਤਦ ਇਸ ਤੋਂ ਇਹ ਜ਼ਾਹਿਰ ਹੈ ਕਿ ਪਰਮੇਸ਼ਰ ਨੇ ਅਜਿਹਾ ਆਖਿਆ ਹੀ ਨਹੀਂ ਸੀ। ਪਰ ਪਰਮੇਸ਼ਰ ਜਦੋਂ ਬੋਲਦਾ ਹੈ, ਕਿਸੇ ਰੀਜ਼ਨ ਨਾਲ ਬੋਲਦਾ, ਔਰ ਜਦੋਂ ਬੋਲ ਦਿੰਦਾ ਉਹ ਪੂਰਾ ਹੋ ਕੇ ਰਹਿੰਦਾ। ਉਹਨੇ ਕਿਹਾ ਜੇ ਪੂਰਾ ਨਹੀਂ ਹੋਏ, ਇਹਦਾ ਮਤਲਬ ਪਰਮੇਸ਼ਰ ਨੇ ਨਹੀਂ ਬੋਲਿਆ। ਪਰ ਜੇ ਪਰਮੇਸ਼ਰ ਨੇ ਬੋਲਿਆ, ਪੂਰਾ ਹੋਏਗਾ। ਉਹ ਬੋਲਦਾ ਹੀ ਉਦੋਂ ਆ ਜਦੋਂ ਮਕਸਦ ਹੋਏ। ਜੇ ਉਹਨੇ ਵੱਖ ਕਿਉਂ ਕਰਦਾ? ਕਿਉਂਕਿ ਉਹਨੇ ਇਸਤੇਮਾਲ ਕਰਨਾ, ਇਹ ਰੀਜ਼ਨ ਹੈ। ਅਗਰ ਇਸਤੇਮਾਲ ਕਰਨਾ ਹੋਵੇ ਤੇ ਰਵੇ ਹਨੇਰਾ, ਜਿੱਦਾਂ ਮਰਜ਼ੀ ਕੀ ਹੈ, ਪਰ ਉਹਨੇ ਯੂਜ਼ ਕਰਨਾ ਸੀ, ਇਸ ਲਈ ਵੱਖ ਕਰਨਾ।